ਉਹ ਕੋਈ ਮਾਮਲਾ ਨਹੀਂ ਜੀ, ਅਸੀਂ ਨਾ ਖੜੇ ਸੀਗੇ ਅਹ, ਔਜਲਾ ਬਾਈਪਾਸ, ਉੱਥੋਂ ਦੀ ਬੱਸ ਇੱਕ ਗਈ ਬਹੁਤ ਤੇਜ਼। ਅਸੀਂ ਉਹਦੇ ਮਗਰ ਆਪਣੀ ਗੱਡੀ ਲਾਈ ਵੀ ਇੰਨੀ ਤੇਜ਼ ਬੱਚਿਆਂ ਵਾਲੀ ਬੱਸ ਕਿਉਂ ਗਈ ਹੈ। ਪਰ ਅਸੀਂ ਆਪਣੀ ਗੱਡੀ ਜਿਹੜੀ ਸੀ ਸਾਡੀ ਅੱਸੀ ਪਚਾਸੀ ਅੱਸੀ ਪਚਾਸੀ ਤੇ ਜਾ ਰਹੀ ਸੀ ਤੇ ਉਹ ਸਾਨੂੰ ਫਿਰ ਵੀ ਨਹੀਂ ਸਾਡੇ ਕੋਲ ਫੜੀ ਗਈ। ਉਹ ਗ- ਅਹ ਬੱਬ- ਅਹ ਬੱਬੇ ਵਾਲੀ ਨਹਿਰ ਤੋਂ ਅਗਲੇ ਪਾਸੇ ਜਾ ਕੇ ਉਹਦੇ ਅੱਗੇ ਇੱਕ ਟਰਾਲੀ ਆਈ, ਫਿਰ ਉਹਦੀ ਬ੍ਰੇਕ ਵੱਜੀ ਤੇ ਫਿਰ ਸਾਡੇ ਕੋਲ ਕਾਬੂ ਆਈ। ਤਾਂ ਉਹ ਅਸੀਂ ਇਹਨੂੰ- ਇਹ ਮਤਲਬ ਅਹ, ਜਿਹੜਾ ਉਹਦਾ ਚਲਾਨ ਤਾਂ ਕੀਤਾ ਭਈ ਉਹ ਇੰਨੀ ਤੇਜ਼ ਬੱਚਿਆਂ ਵਾਲੀ ਬੱਸ ਜਿਹੜੀ ਕਿ ਇਹ ਪੰਜਾਹ ਕਿਲੋਮੀਟਰ ਦੀ ਸਪੀਡ ਤੋਂ ਵੱਧ ਨਹੀਂ ਭਜਾਣੀ ਚਾਹੀਦੀ।
ਕਿੰਨੇ ਬੱਚੇ ਸੀ ਔਰ ਕਿੰਨੀ ਸਪੀਡ ਤੇ ਸੀ?
ਮ, ਉਹ ਮਤਲਬ ਅੱਸੀ ਕਿਤੇ ਅਸੀਂ ਹੀ ਤੇ ਤੁਸੀਂ ਅੱਗੇ ਲਾ ਲਓ ਹਿਸਾਬ ਆਪੇ ਹੀ।
ਨੱਬੇ ਦੇ ਕਰੀਬ ਹੋਏ।
ਅੱਸੀ ਪਚਾਸੀ ਪਚਾਸੀ ਨੱਬੇ ਦੇ ਵਿੱਚ ਵਿੱਚ ਹੋਊਗੀ।
ਕਿੰਨੇ ਬੱਚੇ ਸੀ ਵਿੱਚ?
ਬੱਚੇ ਦੇ ਕਪੈਸਿਟੀ ਤੇ ਠੀਕ ਸੀ।
ਕਾਗਜ਼ਾਤ ਪੂਰੇ ਸੀ?
ਕਾਗਜ਼ਾਤ ਵੀ ਪੂਰੇ ਸੀ, ਪਰ ਪਲੱਸ ਉਹਦੇ ਕੋਲੋਂ ਅਹ, ਵਿੱਚ ਉਹਦੇ ਕੈਮਰਾ ਨਹੀਂ ਸੀ ਹੈਗਾ, ਤਾਂ ਇੱਕ ਹੈਲਪਰ ਨਹੀਂ ਸੀ ਕੋਈ ਵੀ, ਨਾ ਲੇਡੀ ਨਾ ਜੈਂਟਸ। ਜਦੋਂ ਕਿ ਤੁਹਾਨੂੰ ਪਤਾ ਬੱਚੇ ਜਿਹੜੇ ਸ਼ਰਾਰਤੀ ਹੁੰਦੇ ਨੇ ਤੇ ਇਹ ਆਪਣੇ ਆਪ ਬਾਰੀ ਖੋਲ ਕੇ ਵੀ ਮਤਲਬ ਗਾਂਹ ਪਸਾਹ ਹੋ ਸਕਦੇ ਆ, ਤੇ ਡਰਾਈਵਰ ਨੇ ਤੇ ਸਿਰਫ ਗੱਡੀ ਚਲਾਣੀ ਹੈ ਨਾ, ਉਹ ਮਗਰ ਤੇ ਨਾ ਖਿਆਲ ਰੱਖ ਸਕਦਾ।